ਲਓ ਜੀ, ਅਸੀਂ ਆ ਗਏ ਲੰਗਰ ਸੇਵਾ ਦਾ। ਫੜ ਫੜ ਫੜਾ। ਚਲੋ ਜੀ, ਹੁਣ ਆਪਾਂ ਲੰਗਰ ਖਾਣ ਚੱਲੇ। ਲਓ ਜੀ, ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਚੱਲੇ ਆ ਬਾਜ਼ਾਰ ਘੁੰਮਣ।
ਬਾਜ਼ਾਰ ਘੁੰਮਣ ਪਹਿਲਾਂ ਉੱਪਰ ਚੱਲਦੇ ਆ।
ਠੀਕ ਆ, ਚਲੋ। ਪੀਣ ਲੱਗੇ ਚਾਹ ਸਾਰੇ ਜਣੇ। ਅਸੀਂ ਤਿੰਨ ਕੁਰਸੀਆਂ ਤੇ ਬੈਠੇ, ਇੱਕ ਪੀੜ੍ਹੀ ਤਾਂ ਅਸੀਂ ਤਿੰਨ ਜਣੇ ਬੈਠੇ ਆ। ਇੱਕ ਕੁਰਸੀ ਨਹੀਂ, ਇੱਕ ਸਵਾਰੀ ਇੱਕ ਪੀੜ੍ਹੀ। ਹੁਣ ਅਸੀਂ ਪੀਣ ਲੱਗੇ ਚਾਹ। ਠੰਡ ਬਹੁਤ ਆ ਬਾਹਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਆਏ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਪਹਿਲਾਂ ਬਲੌਗ 'ਚ ਦਿਖਾਇਆ ਸੀ ਕਿ ਆਪਾਂ ਸਰਹੰਦ ਆਏ ਹੋਏ ਆ ਤੇ ਹੁਣ ਆਪਾਂ ਇਸ਼ਨਾਨ ਕਰ ਲਿਆ ਸੀਗਾ, ਰੈਡੀ ਹੋ ਗਏ ਸੀ ਤੇ ਅੱਜ ਆਪਾਂ ਮੱਥਾ ਟੇਕਣ ਲੱਗੇ ਆ ਤੇ ਅੱਜ ਘਰੇ ਵਾਪਸ ਵੀ ਜਾਣਾ। ਤੇ ਠੰਡਾ ਬੁਰਜ 'ਚ ਠੰਡ ਬਹੁਤ ਆ, ਮਤਲਬ ਐ ਠੰਡਾ ਪਾਣੀ ਬਹੁਤ ਸੀ ਉਦੋਂ ਇਸ਼ਨਾਨ ਕਰਨ ਲੱਗੇ ਇਹ ਤਾਂ ਠੰਡ। ਹਾਂਜੀ, ਹੁਣ ਆਪਾਂ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਆਪਾਂ ਮੱਥਾ ਟੇਕਣ ਚੱਲੇ ਆ ਠੰਡੇ ਬੁਰਜ 'ਚ ਤੇ ਬਾਕੀ ਆਪਣਾ ਸਮਾਨ ਸਮੂਨ ਚੱਕ ਲਿਆ। ਠੰਡ ਬਹੁਤ ਆ, ਠੰਡੀ ਹਵਾ ਬਹੁਤ ਆ। ਵੈਸੇ ਗੁਰਦੁਆਰਾ ਬਹੁਤ ਘੈਂਟ ਆ ਠੰਡਾ ਬੁਰਜ, ਸਾਰੇ ਜਾਣੇ ਜ਼ਰੂਰ ਆਇਓ, ਮੱਥਾ ਟੇਕਿਓ। ਲਓ ਜੀ, ਹੁਣ ਆਪਾਂ ਗਰਪ੍ਰੀਤ ਘਰ 'ਚ ਸਾਰਾ ਸਮਾਨ ਰੱਖਤਾ। ਕਿੰਨਾ ਨੰਬਰ ਹੈ? ਨੰਬਰ ਨੰਬਰ ਹੀ ਨਹੀਂ ਪਤਾ।
ਮੇਰੇ ਕੋਲ ਤਾਂ ਨੰਬਰ ਹੀ ਹੈ ਨਹੀਂ ਯਾਰ, ਮੈਂ ਬੂਟ ਘਸੇ ਪਿਆ।
ਚਲੋ ਜੀ, ਹੁਣ ਚੱਲੇ ਆਪਾਂ ਬੁਰਜ। ਸਾਹਮਣੇ ਗੁਰਦੁਆਰਾ, ਉੱਧਰ ਲੰਗਰ ਲੱਗਿਆ ਜੀ। ਹੁਣ ਆਪਾਂ ਜਾ ਰਹੇ ਹਾਂ। ਠੰਡ ਬਹੁਤ ਆ, ਦੂਰ ਆ। ਆ ਜਾਓ। ਹਾਂਜੀ, ਹੁਣ ਆਪਾਂ ਮੱਥਾ ਟੇਕਣ ਚੱਲੇ ਆ। ਇਧਰ ਪਾਲਟੀ ਮੰਦਰ ਜਾ ਕੇ ਮਿਲਦੇ ਆ। ਹਾਂਜੀ, ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਅੱਗੇ ਚੱਲੇ। ਹੁਣ ਆਪਾਂ ਚੱਲੇ ਠੰਡਾ ਬੁਰਜ ਮੱਥਾ ਟੇਕਣ। ਹਾਂਜੀ, ਹੁਣ ਆਪਾਂ ਭੋਰਾ ਸਾਹਿਬ ਮੱਥਾ ਟੇਕਣ ਚੱਲੇ ਆ। ਬਹੁਤ ਠੰਡਾ ਬੁਰਜ ਆ ਉੱਧਰ ਸਾਰੀਆਂ ਵਾਹਿਗੁਰੂ ਫਿਲਟਰ ਲੱਗੇ ਹੋਏ ਆ। ਹਾਂਜੀ, ਆਪਾਂ ਮੱਥਾ ਟੇਕ ਲਿਆ।
ਜੇ ਮੌਕ ਘਰ ਮੋਏ ਕਰਮ ਦੇ ਅੱਗੇ ਵਸ ਜਾਣੀਏ ਬੁੱਧੀ ਚੋਰ ਕਰੇ ਵੰਡੀਏ ਹਸਲਾ
ਗੁਰਦੁਆਰਾ ਬਹੁਤ ਸੋਹਣਾ ਸੀ। ਬਾਕੀ ਜਗ੍ਹਾ ਵੀ ਬਣਾਈ ਹੋਈ ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਿੰਘ ਬੁਰਜ ਦਿੱਤੇ ਦਿੱਤੇ ਸੀ। ਹੁਣ ਅਸੀਂ ਠੰਡੇ ਬੁਰਜ ਜਾ ਰਹੇ ਹਾਂ ਮੱਥਾ ਟੇਕਣ। ਹਾਂਜੀ, ਹੁਣ ਆਪਾਂ ਠੰਡਾ ਬੁਰਜ ਮੱਥਾ ਟੇਕਣ ਚੱਲੇ ਹਾਂ। ਠੰਡ ਬਹੁਤ ਆ, ਪੈਰ ਲੱਗਦੇ।
ਹਾਂਜੀ, ਹੁਣ ਅਸੀਂ ਮੋਤੀ ਰਾਮ ਦੇ ਪਾਰਕ 'ਚ ਜਾ ਰਹੇ ਹਾਂ। ਠੰਡਾ ਬੁਰਜ ਦਾ ਮੱਥਾ ਟੇਕ ਲਿਆ। ਯਾਦਗਾਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਵਿੱਚ ਇੱਕ ਪਾਰਕ ਬਣਾਈ ਹੋਈ ਆ ਤੇ ਆਪਾਂ ਉਹ ਦੇਖਣ ਚੱਲੇ ਆ।
ਆਜੋ ਆਜੋ, ਬਖਾਨ ਵੇਖ ਕੇ। ਇਹਦੇ ਥੱਲੇ ਦੀ, ਕਿਲੇ ਥੱਲੇ ਦੀ ਦਰਿਆ ਟੱਪਦਾ ਸੀ।
ਹਾਂਜੀ, ਹੁਣ ਆਪਾਂ ਪਾਰਕ ਦੇਖ ਲਿਆ। ਅੱਜ ਧੁੰਦ ਵੀ ਬਹੁਤ ਪੈ ਰਹੀ ਆ।
ਮੈਂ ਤਾਂ ਕਰਾਉਣਗਾ, ਮੈਂ ਤਾਂ ਖੁਸ਼ੀ ਚੱਕੀ ਜਾਂਦੀ ਹੋਊਗੀ, ਹੁਣ ਟਾਈਮ ਤੁਹਾਨੂੰ ਹੋਊਗੀ ਨਾਲ ਚੱਲ ਵੀ ਕਰਾ ਲਾਂਗੇ।
ਉਹ ਬੁੱਟੇ ਦੇ ਕੋਲੇ ਲਵਾਵਾਂਗੇ।
ਨਾ ਮੈਂ ਕੁਛ ਚੱਲਣ ਦੇਣਾ ਹੋਣੀ ਫਿਰ ਮੈਂ ਨੰਬਰ ਦੇ ਦੂੰਗਾ।
ਹਾਂਜੀ, ਆਪਾਂ ਮੋਤੀ ਰਾਮ ਮਹਿਰਾ ਜੀ ਦਾ ਜੋ ਪਾਰਕ ਯਾਦਗਾਰ ਇੱਥੇ ਬਣਾਈ ਆ ਤੇ ਆਪਾਂ ਉਹ ਵੀ ਦੇਖ ਲਈ। ਤੇ ਬਾਕੀ ਤੁਸੀਂ ਦੇਖੋ ਕਿੰਨਾ ਘੈਂਟ ਆ। ਇੱਥੇ ਚਣਿਆਂ ਦਾ ਲੰਗਰ ਲੱਗਿਆ ਹੋਇਆ, ਛੱਡੀ ਨਾ ਚੰਗਾ, ਖਾਲਾ ਖਾਲਾ ਦਾ ਸੰਗ। ਹੁਣ ਅਸੀਂ ਤੇ ਚਣੇ ਖਾਣ ਲੱਗੇ ਆ ਚਾਹ ਨਾਲ। ਮੱਥਾ ਅਸੀਂ ਟੇਕ ਕੇ ਆਂਦਾ। ਹਾਂਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਬੈਠੇ ਬਾਹਰ ਤੇ ਹੁਣ ਚੱਲੇ ਆਪਾਂ ਘਰੇ, ਥੋੜਾ ਜਿਹਾ ਬਾਜ਼ਾਰ ਘੁੰਮ ਕੇ। ਬਾਕੀ ਆਪਣਾ ਸਮਾਨ ਪੈਕ ਹੋ ਗਿਆ, ਹੁਣ ਆਪਾਂ ਚੱਲੇ। ਹਾਂਜੀ, ਹੁਣ ਅਸੀਂ ਬਾਜ਼ਾਰ 'ਚ ਆ ਗਏ ਤੇ ਸ਼ਾਪਿੰਗ ਕਰਨ ਲੱਗੇ ਆ। ਬਾਕੀ ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ। ਲੈ ਲਓ, ਕੀ ਲੈਣਾ? ਚਲੋ। ਹਾਂਜੀ, ਆਪਾਂ ਬਾਜ਼ਾਰ ਘੁੰਮ ਲਿਆ, ਲਿਪਸਟਿਕ, ਰਸਤਾ ਸਾਰਾ ਕੁਛ ਲੈ ਲਿਆ ਤੇ ਹੁਣ ਆਪਾਂ ਪੀਣ ਲੱਗੇ ਆ ਚਾਹ। ਹਾਂਜੀ, ਅਸੀਂ ਗੁਰਦੁਆਰੇ ਮੱਥਾ ਟੇਕ ਲਿਆ ਸੀ ਤੇ ਸਾਡੇ ਨਾਲ ਹੋਈ ਭੈੜੀ, ਤੁਰ ਤੁਰ ਕੇ ਲੱਤਾਂ ਹੀ ਰਹਿ ਗਈਆਂ।
ਉਹ ਮੁੰਡੇ ਦੀ ਬੀਬੀ ਕਹਿੰਦੀ
ਉਹ ਮੈਂ ਕਹਿੰਦਾ ਭਰਾਵਾ ਮੈਂ ਥੋੜੇ ਤੁਰ ਕੇ ਜਾ, ਟੋਪੀ ਚੱਕ ਲਾ। ਉਹਦੇ ਨਿਕਲ ਕੇ ਗੁਰਦੁਆਰੇ ਮੱਥਾ ਟੇਕਿਆ, ਸਾਰੇ ਜਣੇ ਰੈਡੀ ਹੋ ਗਏ। ਸਰੋਵਰ ਤੋਂ ਨਿੱਕੀਆਂ ਨਿੱਕੀਆਂ ਮੱਛੀਆਂ। ਅਸੀਂ ਗੁਰਦੁਆਰੇ ਮੱਥਾ ਟੇਕ ਲਿਆ। ਹਾਂਜੀ, ਹੁਣ ਆਪਾਂ ਚੱਲੇ ਆ ਘਰੇ। ਮੱਥਾ ਮੁੱਥਾ ਟੇਕ ਲਿਆ ਸੀ। ਸਰਹੰਦ ਸਾਹਿਬ ਘੁੰਮ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਆਪਾਂ ਜਾ ਰਹੇ ਆ ਘਰੇ। ਹਾਂ, ਅੱਜ ਗਏ ਸੀ ਦੁੱਖ ਨਿਵਾਰਨ ਗੁਰਦੁਆਰੇ ਵਿੱਚ।
ਇੱਧਰ ਆ ਸੋਨੂ।
ਦੁੱਖ ਨਿਵਾਰਨ। ਅੱਛਾ, ਵਾਹ, ਨਿਵਾਰਨ ਗੁਰਦੁਆਰਾ। ਹੁਣ ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ ਵਿੱਚ ਆਏ ਸੀ ਮੱਥਾ ਟੇਕਣ। ਜਿਵੇਂ ਜਿਵੇਂ ਰਸਤੇ 'ਚ ਗੁਰਦੁਆਰੇ ਆਉਂਦੇ, ਆਪਾਂ ਉੱਦਾਂ ਤਾਂ ਮੱਥਾ ਟੇਕੀ ਜਾਈਦਾ। ਤੇ ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ 'ਚ ਆਏ ਆ। ਬਹੁਤ ਵਧੀਆ ਗੁਰਦੁਆਰਾ, ਮਨ ਨੂੰ ਸਕੂਨ ਮਿਲਦਾ ਮੱਥਾ ਟੇਕ ਕੇ, ਸਾਰੇ ਦੁੱਖ ਦੂਰ ਹੁੰਦੇ ਆ। ਹੁਣ ਆਪਾਂ ਚੱਲੇ ਆਂ ਜੀ ਲੰਗਰ ਛਕਣ, ਚਾਹ ਦਾ ਪ੍ਰਸ਼ਾਦ। ਬਾਕੀ ਮੇਰੀ ਫੈਮਿਲੀ ਪਿੱਛੇ ਆ ਰਹੀ ਆ। ਸਾਰੇ ਸੰਗਤ ਆਈ ਆ ਸਾਡੇ ਪਿੰਡ ਤੋਂ। ਆ ਜਾਓ, ਆ ਜਾਓ। ਵਿਊ ਆ ਸਾਰਿਆਂ ਨੂੰ ਚੈੱਕ ਕਰੋ।
ਸਾਡੇ ਇੱਕ ਫੋਟੋ ਬਹੁਤ
ਹਾਂਜੀ, ਹੁਣ ਆਪਾਂ ਚੱਲੇ ਤੇ ਲੰਗਰ ਖਾਣ। ਯੈਸ, ਤੁਹਾਨੂੰ ਟਾਈਮ ਨਾਲ ਹੀ ਭੁੱਖ ਲੱਗ ਗਈ ਸਾਰਿਆਂ ਨੂੰ।
ਇੱਥੇ ਖਿੱਚੇ ਇੱਕ ਫੋਟੋ ਸਾਡੀ।
ਪਰ ਦਾਦੂ ਨੂੰ ਚਾਅ ਹੀ ਚੜਿਆ ਪਿਆ ਫੁੱਲਾਂ ਦਾ ਫੀਲਡ ਫੋਟੋ ਬਣਾਉਣ ਦਾ। ਤੇਰੀ ਫੋਟੋ ਮੈਂ ਕਰੀ ਚੱਲੋ ਸਾਡੀਆਂ ਚ। ਲੜ ਕੇ ਬਰਤਨ ਚਾਹ ਪੀਣ ਲਈ। ਹਾਂਜੀ, ਲਓ ਤੇ ਹੁਣ ਆਪਾਂ ਗਲਾਸ ਲਾ ਲਿਆ, ਹੁਣ ਆਪਾਂ ਚੱਲੇ। ਲਓ ਜੀ, ਮੰਮਾ ਹੁਣ ਚਾਹ ਪੀਣ ਲੱਗ ਗਏ। ਦੇਖੋ ਜੀ, ਸਾਡਾ ਬੱਸ ਕੰਡਕਟਰ ਆ, ਆਪ ਦਾ ਲੰਗਰ ਖਾਣਾ ਤਾਂ ਟਾਈਮ ਆਇਆ ਲੰਗਰਾਂ ਚ। ਸਾਡੇ ਵਾਰੀ ਲੰਗਰ ਦੀ ਬੱਸ ਨਹੀਂ ਰੋਕਦਾ। ਬਾਹਲੀ ਭੈੜੀ ਕੀਤੀ ਸਾਡੇ ਨਾਲ, ਹਨਾ ਭਾਬੀ? ਹਨਾ ਭਾਬੀ? ਹਨਾ ਭੈੜੀ ਕੀਤੀ ਨਾ। ਡਰਾਈਵਰ ਬਹੁਤ ਭੈੜੀ ਕਰਦਾ ਨਾ ਆਪਣੇ ਨਾਲ। ਲਾਈਕ ਹੁਣ ਆਪਾਂ ਚਾਹ ਪੀ ਜਾਂਦੇ ਸੀ।
ਉੱਥੇ ਹੀ ਫਿਰਦਾ ਹੀ ਲੱਗਦਾ।
ਮੈਂ ਕਿਹਾ ਚਾਹ ਸਵਾਦ ਸੀ ਨਾ? ਹਾਂਜੀ। ਚਲੋ ਤੇ ਹੁਣ ਆਪਾਂ ਚੱਲੇ ਆ ਘਰੇ। ਅੱਗੇ
ਵੀਡੀਓ ਬਣਾ ਲਈ ਵਿੱਚ ਖੜ ਕੇ ਸਾਨੂੰ।
ਕੀ ਹੋਇਆ? ਹਾਂ, ਠੀਕ ਆ ਫਿਰ। ਪਰਮੇਸ਼ਵਰ ਦਵਾਰ ਗੁਰਦੁਆਰਾ ਜੀ, ਦੇਖੋ ਪਾਰਕ ਕਿੰਨੀ ਘੈਂਟ ਆ ਜੀ। ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ ਮੱਥਾ ਟੇਕ ਕੇ ਆਂਦਾ ਸੀ, ਹੁਣ ਆਪਾਂ ਚੱਲੇ ਆ ਘਰੇ। ਅੱਗੇ ਦੇਖਦੇ ਆ ਕਿੱਦਾਂ ਦਾ ਮਾਹੌਲ ਆ।
ਘਰੇ ਕਿਤੇ ਚੱਲਦੇ ਆ, ਹੋਰ ਗੁਰਦੁਆਰੇ ਜਾਣਾ।
ਮੰਮੀ, ਹਲੇ ਹੋਰ ਗੁਰਦੁਆਰੇ ਆਉਣਗੇ?
ਹਾਂ ਪੁੱਤ।
ਠੀਕ ਹੈ ਜੀ, ਅੱਜ ਆਪਾਂ ਗੁਰਦੁਆਰਾ 'ਚ ਮੱਥਾ ਟੇਕਣਾ, ਸਾਰੇ ਬਾਬੇ ਦੇ ਦਰਸ਼ਨ ਕਰਨੇ। ਅੱਜ ਆਪਾਂ ਹਰੇਕ ਗੁਰਦੁਆਰਾ ਘੁੰਮ ਲਿਆ ਅੱਜ ਆਪਾਂ।
ਜੀ ਆਪਾਂ ਫਤਿਹਗੜ੍ਹ ਸਾਹਿਬ ਤੋਂ ਆਪਾਂ ਘਰ ਵਾਪਸ ਆ ਗਏ ਸੀ। ਰਾਤ ਬਹੁਤ ਲੇਟ ਹੋ ਗਏ ਸੀਗੇ ਤੇ ਤਾਂ ਕਰਕੇ ਆਪਾਂ ਹੁਣ ਵੀਡੀਓ ਬਣਾਉਣ ਲੱਗੇ ਸੀ ਤੇ ਆਪਾਂ ਬਲੌਗ the and ਕਰਨ ਲੱਗੇ ਹਾਂ। ਤੇ ਆਪਾਂ ਕੱਲ੍ਹ ਘਰੇ ਵਾਪਸ ਆ ਗਏ ਸੀ। ਦਰਸ਼ਨ ਹੋ ਗਏ ਸੀ ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ ਸ਼ਹੀਦ ਹੋਏ ਸੀ। ਫਤਿਹਗੜ੍ਹ ਸਾਹਿਬ ਜਾ ਕੇ ਸਾਨੂੰ ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਮਿਲਦਾ। ਫਤਿਹਗੜ੍ਹ ਸਾਹਿਬ ਜਾਇਓ ਤੇ ਆਪਾਂ ਮਿਲਦੇ ਹੁਣ ਨੈਕਸਟ ਬਲੌਗ 'ਚ। ਤੇ ਆਪਣੇ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.